ਸਟਾਰਟ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਜੀ ਵੀ ਭਾਰੀ ਬਾਰਿਸ਼ ਕਾਰਨ ਇਸ ਵਾਰ ਨੁਕਸਾਨ ਬਹੁਤ ਹੋਇਆ ਮੋਗੇ ਜ਼ਿਲ੍ਹੇ ਦੇ ਪਿੰਡਾਂ 'ਚ। ਤੇ ਆਹ ਦੇਖੋ ਬਾਈ, ਆਹ ਜਿੱਥੋਂ ਤੱਕ ਨਿਗਾਹ ਜਾਂਦੀ ਆ, ਦੇਖੋ ਕਿੰਨਾ ਨੁਕਸਾਨ ਹੋਇਆ ਹੋਇਆ, ਸਾਰਾ ਝੋਨਾ ਡੁੱਬਿਆ ਹੋਇਆ। ਤੇ ਆਹ ਕਿਸੇ ਜੱਟ ਭਰਾ ਨੇ ਨਾ ਰੀਝ ਨਾਲ ਖੇਲ ਬਣਾਈ ਹੋਣੀ ਆ ਨਹਾਉਣ ਨੂਣ ਨੂੰ, ਤੇ ਸਾਰਾ ਵਿੱਚ ਡੁੱਬਿਆ ਪਿਆ। ਮੋਟਰਾਂ ਦਾ ਨੁਕਸਾਨ ਵੇਖ ਲਓ ਕਿੰਨਾ। ਤੇ ਸਰਕਾਰ ਦੀ ਨਲਾਇਕੀ ਆ ਇਹ, ਪ੍ਰਸ਼ਾਸਨ ਦੀ। ਤੇ ਆਹ ਜ਼ਿਮੀਂਦਾਰਾਂ ਨੇ ਨਾ ਆਪ ਭੰਨ ਕੇ ਪਾਣੀ ਕੱਢ ਰਹੇ ਆ। ਇਹਦਾ ਕਾਰਨ ਕੀ ਹੈ ਜੀ? ਇਹਦਾ ਕਾਰਨ ਸਿਰਫ ਇਹ ਆ ਵੀ ਜਿਹੜੇ ਆ ਵੱਡੇ ਵੱਡੇ ਰੋਡ ਬਣਾ ਤੇ ਇਹਨਾਂ ਨੇ, ਪੰਜਾਬ ਨੂੰ ਚਾਰ ਚੁਫੇਰਿਓਂ ਘੇਰ ਲਿਆ ਤੇ ਜਿੱਥੇ ਜਿੱਥੇ ਪਾਣੀ ਆਊਗਾ, ਡਾਫ ਲੱਗੂਗੀ ਤੇ ਡੁੱਬਣਾ ਹੀ ਆ ਪੰਜਾਬ ਨੇ। ਇਹ ਵੱਡੇ ਵੱਡੇ ਰੋਡਾਂ ਨੇ ਘੇਰ ਲਿਆ। ਇਹਨਾਂ ਦਾ ਹੱਲ ਕੀ ਆ? ਹੱਲ ਇਹਨਾਂ ਦਾ ਬਹੁਤ ਹੈ ਜੀ। ਜਿਵੇਂ ਇੱਕ ਵੀਡੀਓ ਦੇ ਤਹਿਤ ਉਹ ਕਹਿੰਦੇ ਵੀ ਇੱਥੇ ਜਿੱਥੇ ਪਾਣੀ ਖੜਦਾ, ਜ਼ਿਆਦਾਤਰ ਪਾਣੀ ਬਰਸਾਤ ਦਾ ਜਮ੍ਹਾਂ ਹੁੰਦਾ, ਜੇ ਡਾਫ ਲੱਗ ਰਹੀ ਆ, ਪਾਣੀ ਕ੍ਰਾਸ ਨਹੀਂ ਹੋ ਰਿਹਾ, ਤਾਂ ਇੱਥੇ ਪਲਾਂਟ ਲਾਏ ਜਾਣ, ਫਿਲਟਰ ਪਲਾਂਟ, ਜਿਹੜਾ ਪਾਣੀ ਧਰਤੀ 'ਚ ਜਾ ਸਕੇ। ਹੁਣ ਆਹ ਇੰਨਾ ਪਾਣੀ ਆ ਜਿਹੜਾ ਲੋਕਾਂ ਦੀਆਂ ਫਸਲਾਂ ਤਾਂ ਬਰਬਾਦ ਕਰ ਹੀ ਦਿੱਤੀਆਂ, ਇਹ ਕਿਸੇ ਲੇਖੇ ਵੀ ਲੱਗ ਸਕੇ। ਜੇ ਇੱਥੇ ਕੋਈ ਪਲਾਂਟ ਲੱਗਿਆ ਹੁੰਦਾ, water plant, water treatment plant, ਤੇ ਪਾਣੀ ਧਰਤੀ 'ਚ ਵੀ ਜਾ ਸਕਦਾ ਸੀ ਸਾਫ਼ ਹੋ ਕੇ। ਤੇ ਇਹ ਬਾਈ, ਇਹ ਬਹੁਤ ਵੱਡਾ ਏਰੀਆ ਆ ਜਿਹਦੇ 'ਚ ਲੋਕਾਂ ਦਾ ਝੋਨਾ ਬਰਬਾਦ ਹੋ ਗਿਆ ਤੇ ਪਨੀਰੀਆਂ ਦਾ ਤਾਂ ਕਹਿਣਾ ਹੀ ਕੀ ਆ। ਅਸੀਂ ਇਸ ਕਰਕੇ ਬੇਨਤੀ ਕਰਨ ਆਏ ਆ ਵੀ ਜੇ ਕਿਸੇ ਵੀਰ ਕੋਲੇ ਕੋਈ ਪਨੀਰੀ ਆ, ਤੁਹਾਡੇ ਕੋਲੇ ਹੈਗੀ ਆ, ਜਾਂ ਤੁਹਾਡਾ ਕੋਈ ਜਗ੍ਹਾ ਵਿਹਲੀ ਪਈ ਆ, ਤੁਸੀਂ 26 ਦੀ ਪਨੀਰੀ ਬੀਜ ਸਕਦੇ ਹੋ, ਤਾਂ ਕਿਰਪਾ ਕਰਕੇ ਜ਼ਰੂਰ ਬੀਜੋ ਤੇ ਸਾਡੇ ਨਾਲ ਸੰਪਰਕ ਕਰੋ, ਤਾਂ ਜੋ ਆਪਾਂ ਇਹੋ ਜਿਹੇ ਏਰੀਏ 'ਚ ਜਿਹੜੀ ਪਨੀਰੀ ਪਹੁੰਚਾ ਸਕੀਏ। ਇਹ ਮੁਹਿੰਮ ਵਿੱਢੀ ਆ ਬਾਈ ਜੀ, ਬਾਈ ਸੁਖਜਿੰਦਰ ਲੋਪੋ ਵਾਲਾ, ਉਹਨੇ ਵੀ ਆਪਦੇ ਪੇਜ ਤੋਂ ਪਾਇਆ ਤੇ ਅਸੀਂ ਵੀ ਬੇਨਤੀ ਕਰਦੇ ਆਂ ਵੀ ਆਹ ਆਪਾਂ ਨਾ ਜ਼ਰੂਰ ਪਨੀਰੀ ਦਾ ਪ੍ਰਬੰਧ ਜ਼ਰੂਰ ਕਰੀਏ, ਜੇ ਹੋਰ ਆਪਾਂ ਕੁਝ ਕਰ ਨਹੀਂ ਸਕਦੇ। ਸਰਕਾਰਾਂ ਨੇ ਕੁਝ ਨਹੀਂ ਕਰਨਾ ਬਾਈ, ਇਹਨਾਂ ਨੇ ਆਪਦਾ ਢਿੱਡ ਭਰਨਾ। ਇਹ ਆਪਾਂ ਜੇ ਇੱਕ ਦੂਜੇ ਦੀ ਬਾਂਹ ਫੜਾਂਗੇ ਤਾਂ ਫੇਰ ਹੀ ਆ। ਤੇ NRI ਵੀਰ ਜਿਹੜੇ ਇਸ ਏਰੀਏ ਦੇ ਬਾਹਰ ਬੈਠੇ ਆ ਬਾਈ, ਐਵੇਂ ਟੂਰਨਾਮੈਂਟਾਂ ਤੇ ਨਾਂ ਬੁਲਾਉਣ ਦੇ ਮਾਰੇ ਨਾ ਐਵੇਂ ਵਾਧੂ ਰੁਪਈਏ ਨਾ ਸਿੱਟਿਆ ਕਰੋ ਮੇਰਾ ਵੀਰ। ਟੂਰਨਾਮੈਂਟ ਖੇਡਾਂ ਵੀ ਤਾਂ ਹੀ ਸੋਭਦੀਆਂ ਜੇ ਆਪਣੇ ਪਿੰਡ ਖੁਸ਼ਹਾਲ ਹੋਣਗੇ। ਜੇ ਆਹ ਹਾਲਾਤ ਰਹੇ ਤਾਂ ਬਾਈ ਯਾਰ, ਇਹ ਤਾਂ ਪੰਜਾਬ ਦੀ ਬਰਬਾਦੀ ਤੈਅ ਆ। ਇਸ ਕਰਕੇ NRI ਵੀਰਾਂ ਨੂੰ ਵੀ ਬੇਨਤੀ ਆ ਵੀ ਆਪਦਾ ਆਪਦਾ ਇੱਕ ਇੱਕ ਪਿੰਡ ਹੀ ਸਾਂਭ ਲਓ ਯਾਰ। ਜਿਹੜੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਨੁਕਸਾਨ ਪੂਰਾ ਚਲੋ ਭਰਪਾਈ ਨਹੀਂ ਕਰ ਸਕਦੇ, ਉਹਨਾਂ ਨੂੰ ਪੈਰਾਂ ਸਿਰ ਕਰਨ ਦੀ ਕੋਸ਼ਿਸ਼ ਤਾਂ ਕਰੋ ਯਾਰ। ਹੁਣ NRI ਵੀਰ ਜਿਹੜੇ ਆਪਣੇ ਬਹੁਤ ਵੱਡੀ ਪਾਵਰ ਆ, ਕੋਈ ਮਾੜਾ ਮੋਟਾ ਕੰਮ ਨਹੀਂ, ਸਰਕਾਰਾਂ ਤੋਂ ਵੀ ਉੱਤੋਂ ਦਾ ਬਜਟ ਆ NRI ਵੀਰਾਂ ਦਾ। ਜੇ ਆਪਾਂ ਏਡੇ ਏਡੇ ਵੱਡੇ ਕੱਪ ਕਰਾ ਕੇ ਏਡੀਆਂ ਏਡੀਆਂ ਮਹਿੰਗੀਆਂ ਗੱਡੀਆਂ ਦੇ ਸਕਦੇ ਆਂ, ਤੇ ਆਪਾਂ ਆਪਦੇ ਭਰਾਵਾਂ ਨੂੰ ਵੀ ਯਾਰ ਪੈਰਾਂ ਸਿਰ ਕਰ ਸਕਦੇ ਆਂ। ਹੁਣ ਆਹ ਹਾਲਾਤ ਵੇਖ ਲਓ ਬਾਈ, ਆਹ ਜ਼ਿਮੀਂਦਾਰ ਭਰਾ ਇੱਥੇ ਮੋਟਰ ਤੇ ਬਹਿੰਦੇ ਹੋਣਗੇ ਕਿਤੇ ਆ ਕੇ, ਤੇ ਕਿੱਡਾ ਕਿੱਡਾ ਪਾਣੀ ਆ, ਘੱਟੋ ਘੱਟ ਮੇਰੇ ਹਿਸਾਬ ਨਾਲ 4 ਤੋਂ 5 ਫੁੱਟ ਪਾਣੀ ਹੋਊਗਾ ਇਹ। ਝੋਨਾ ਤਾਂ ਦੀਂਹਦਾ ਹੀ ਨਹੀਂ, ਉਹ ਪਿੱਛੇ ਝੋਨਾ ਦੀਂਹਦਾ ਤੇ ਪਰ ਆਹ ਤਾਂ ਦੀਂਹਦਾ ਹੀ ਨਹੀਂ ਝੋਨਾ। ਆਜੋ ਤੁਹਾਨੂੰ ਅੱਗੇ ਵੀ ਦਿਖਾਉਨੇ ਆ ਜੀ ਹਾਲਾਤ। ਹੁਣ ਆਹ ਦੇਖੋ ਜੀ ਕਿੰਨਾ ਪਾਣੀ ਆ ਸਾਹਮਣੇ ਨਾ ਝੋਨਾ, ਤੇ ਉੱਤੋਂ ਦੀ ਪਾਣੀ ਵਗਿਆ ਪਿਆ ਝੋਨੇ ਦੇ। ਆਹ ਦੇਖ ਲਓ ਕੀ ਹਾਲਾਤ ਕਰਤੇ ਝੋਨੇ ਦੇ। ਆਹ ਪੱਠੇ ਪੁੱਠੇ, ਕਿੰਨਾ ਪਾਣੀ ਵਿੱਚ ਖੜਾ ਯਾਰ।
ਆ ਦੇਖੋ ਬਾਈ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਨਾ, ਸਾਰਾ ਕੂੜਾ ਹੀ ਬਣ ਗਿਆ ਯਾਰ ਝੋਨਾ ਬਾਈ, ਜਿਹਦੇ ਉੱਤੋਂ ਦੀ ਪਾਣੀ ਵਗ ਗਿਆ, ਆ ਸਾਰਾ ਝੋਨਾ ਕੂੜਾ ਬਣਿਆ ਪਿਆ। ਤੇ ਆ ਸਾਹਮਣੇ ਸਿਵੇ ਆ, ਚਾਰ ਚੁਫੇਰੇ ਪਾਣੀ ਨੇ ਘੇਰਿਆ ਹੋਇਆ ਸਿਵੇ ਨੂੰ। ਦੇਖੋ ਝੋਨੇ ਦੇ ਹਾਲਾਤ। ਆਹ ਦੇਖ ਲਓ ਜੀ ਹਾਲਾਤ ਇੱਧਰ ਵੀ ਆ, ਜਿੱਥੋਂ ਤੱਕ ਨਿਗਾਹ ਪੈਂਦੀ ਹੈ ਨਾ, ਝੋਨੇ ਦੇ ਉੱਤੋਂ ਦੀ ਪਾਣੀ ਵਗਿਆ ਤੇ ਕੂੜਾ ਹੀ ਬਣਾਤਾ। ਤੇ ਆ ਤੂੜੀ ਦਾ ਕੁੱਪ ਬਾਈ ਹੋਰੇ ਦੱਸਦੇ ਆ ਵੀ ਉਧਰੋਂ ਰੁੜ੍ਹ ਕੇ ਆਇਆ ਇੱਥੋਂ ਤੱਕ। ਬਾਈ, ਕਿੰਨੇ ਕੁ ਪਿੰਡਾਂ ਦੀ ਜ਼ਮੀਨ ਹੈ ਇਹ?
ਦੋ ਪਿੰਡਾਂ ਦੀ ਆ, ਧੂੜਕੋਟ ਦੀ ਤੇ ਬੁੱਟਰ ਦੀ।
ਧੂੜਕੋਟ ਤੇ ਬੁੱਟਰ ਦੋ ਪਿੰਡਾਂ ਦੀ ਜ਼ਮੀਨ ਆ ਜੀ। ਤਕਰੀਬਨ ਬਾਈ ਹੋਰੇ ਦੱਸਦੇ ਵੀ 700 ਤੋਂ 800 ਕਿੱਲਾ ਇਹ ਵਾਲਾ, ਤੇ ਆਸੇ-ਪਾਸੇ ਵੀ ਬਹੁਤ ਆ ਬਾਈ, ਹਨਾ?
ਹਾਂਜੀ।
ਪਿੱਛੇ ਵੀ ਆ।
ਪਿੱਛੇ ਡਾਲਾ ਪਿੰਡ ਹੈਗਾ, ਧੂੜਕੋਟ ਹੈਗਾ।
ਠੀਕ ਹੈ ਜੀ। ਤੇ ਬਾਈ, ਕੋਈ ਪ੍ਰਸ਼ਾਸਨ ਵੱਲੋਂ ਆਇਆ ਆਪਣੇ ਕੋਲੇ?
ਨਾ, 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 ਕਿਹਨੇ ਆਉਣਾ ਅੱਗੇ? ਨਾ ਕੋਈ ਅੱਗੇ ਆਇਆ, ਨਾ ਹੁਣ ਆਉਣਾ ਕਿਸੇ ਨੇ।
ਨਾ ਕੋਈ ਐਮਐਲਏ ਆਈ ਹੈ। ਆਹ ਹਾਲਾਤ ਆ ਬਾਈ, ਕੋਈ ਐਮਐਲਏ ਨਹੀਂ ਇੱਥੇ ਆਇਆ, ਕੋਈ ਪ੍ਰਸ਼ਾਸਨ ਦਾ ਨਹੀਂ ਆਇਆ। ਇਹ ਤਾਂ ਹੈਲੀਕਾਪਟਰਾਂ ਤੇ ਗੇੜਾ ਕੱਢਣ ਜਾਂਦੇ ਆ ਤੇ ਆਪਾਂ ਹੀ ਬਾਈ ਇੱਕ ਦੂਜੇ ਦੀ ਬਾਂਹ ਫੜਨੀ ਆ। ਇਸ ਕਰਕੇ ਬੇਨਤੀ ਆ ਵੀ ਪਨੀਰੀ ਜਿਹਦੇ ਕੋਲੇ ਹੈਗੀ ਆ ਵਾਹੋ ਨਾ, ਤੇ ਜੇ ਤੁਹਾਡੇ ਕੋਲੇ ਜਗ੍ਹਾ ਹੈਗੀ ਆ 26 ਵਗੈਰਾ ਦੀ ਬੀਜਣ ਵਾਸਤੇ ਤੇ ਪਨੀਰੀਆਂ ਬੀਜ ਲਓ ਮੇਰਾ ਵੀਰ। ਤੇ ਐਨਆਰਆਈ ਵੀਰਾਂ ਨੂੰ ਬੇਨਤੀ ਆ ਵੀ ਆਪਦੇ ਆਪਦੇ ਪਿੰਡਾਂ ਦਾ ਹਾਲਾਤ ਆ ਜਿਹੜੇ ਉਹਨਾਂ ਦਾ ਜਾਇਜ਼ਾ ਲੈ ਕੇ ਆਪਦੇ ਆਪਦੇ ਪਰਿਵਾਰਾਂ ਦੀਆਂ ਬਾਹਾਂ ਫੜੋ ਬਾਈ, ਤੇ ਨਹੀਂ ਆਹ ਹਾਲਾਤ ਰਹੇ ਤਾਂ ਪੰਜਾਬ ਬਰਬਾਦ ਹੋ ਜਾਊਗਾ। ਆਹ ਦੇਖ ਲਓ ਬਾਈ, ਜਿੱਥੋਂ ਤੱਕ ਨਿਗਾਹ ਪੈਂਦੀ ਹੈ ਨਾ, ਝੋਨੇ ਦਾ ਕੂੜਾ ਹੀ ਬਣਾਤਾ। ਆ ਵੇ ਬਾਈ ਹੋਰੇ ਵਿਚਾਰੇ ਆਪ ਹੀ ਲੱਗੇ ਪਏ ਆ ਮਿਹਨਤ ਕਰਨ, ਕਿਉਂਕਿ ਆਪਣਾ ਆਪਦਾ ਤਾਂ ਆਪ ਨੂੰ ਹੀ ਸਵਾਰਨਾ ਪੈਂਦਾ ਬਾਈ, ਹੋਰ ਸਰਕਾਰਾਂ ਤੇ ਤਾਂ ਆਪਾਂ ਨੂੰ ਉਮੀਦ ਕੋਈ ਨਹੀਂ। ਆ ਦੇਖ ਲਓ ਕਿੰਨਾ ਗੰਦ ਜਿਹਾ ਰੁੜ੍ਹ ਕੇ ਆਇਆ, ਸਾਰਾ ਕੱਢੀ ਜਾਂਦੇ ਵਿਚਾਰੇ। ਤੇ ਜਿੱਥੋਂ ਤੱਕ ਨਿਗਾਹ ਪੈਂਦੀ ਹੈ ਨਾ ਜੀ, ਬਰਬਾਦੀ ਬਰਬਾਦੀ ਆ, ਪਾਣੀ ਪਾਣੀ ਆ। ਤੇ ਪਿੱਛੇ ਪਾਣੀ ਬਿਲਕੁਲ ਵੀ ਹੈ ਨਹੀਂ। ਇਹ ਪਾਣੀ ਕਿਉਂ ਆ ਜੀ? ਕਿਉਂਕਿ ਆਹ ਸੜਕ ਨੇ ਡਾਫ ਲਾਤੀ। ਜਿਹੜੀਆਂ ਤਰੱਕੀ ਵਾਸਤੇ ਬਣਾ ਰਹੇ ਆ ਨਾ, ਪੰਜਾਬ ਦੀ ਤਰੱਕੀ ਕਰਾਉਣ ਵਾਸਤੇ ਸੜਕਾਂ, ਇਹੀ ਪੰਜਾਬ ਦਾ ਗਲਾ ਘੋਟੀ ਜਾਂਦੀਆਂ ਇਹ ਸੜਕਾਂ ਹੀ। ਕੋਈ ਕਰ ਲਓ ਹੱਲ ਮਾਨ ਸਾਹਿਬ, ਨਹੀਂ ਤਾਂ ਐਂ ਤਾਂ ਬਰਬਾਦ ਹੋ ਜਾਊਗਾ ਪੰਜਾਬ।